NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ ਇੱਕ ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਸੇ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ ਤੀਹ ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਇਕੱਤੀ ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ ਪਹਿਲੀ ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਇਸ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਜਾਪਿਤਾ ਬ੍ਰਹਮਾਕੁਮਾਰੀ ਈਸ਼ਵਰੀਏ ਵਿਸ਼ਵ ਵਿਦਿਆਲਿਆ ਨਵਾਂਸ਼ਹਿਰ ਵੱਲੋਂ ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਨਵਾਂਸ਼ਹਿਰ ਵਿਖੇ ਰੱਖੜੀ ਦਾ ਤਿਉਹਾਰ ਮਨਾਇਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਦੇਸ਼ ਦੀਆਂ ਵਾਸੀ ਨੇ, ਜੇ ਉਹਨਾਂ ਨੂੰ ਕਹੋਗੇ ਕਿਸੇ ਗੱਲ ਦੀ ਕਰੂਪੇ ਆ, ਤੇ ਮੈਂ ਨਹੀਂ ਇਹ ਸਮਝਦਾ ਕਿ ਉਹ ਕਰੂਪੇ ਆ ਜਾਂ ਉਹਨਾਂ ਦੇ ਕਰਮ ਮਾੜੇ ਨੇ। ਤੇ ਕਰਮ ਕੀ ਇੰਨਾ ਚਿਰ ਲੰਬੇ ਕਰਮ ਮਾੜੇ ਹੁੰਦੇ ਆ ਕਿ ਸਦੀਆਂ ਤੋਂ ਇੱਕ ਵਰਗ ਜਿਹੜਾ ਹੈ ਔਰਤ ਵਰਗ, ਤੇ ਉਹਨਾਂ ਔਰਤਾਂ ਵਿੱਚੋਂ ਵੀ ਜਿਹੜਾ ਗਰੀਬ ਵਰਗ ਹੈ, ਤੇ ਅਜੇ ਵੀ ਉਹ ਉਹਨੂੰ ਕੋਈ ਸਿਹਤ ਸੁਰੱਖਿਆ ਨਹੀਂ ਹੈ, ਉਹਨੂੰ ਖਾਣ ਪੀਣ ਦਾ ਉਹਦਾ ਕੋਈ ਦੂਸਰਾ ਨਹੀਂ ਹੈ। ਅੱਜ ਉਹਨਾਂ ਦੇ ਬੱਚੇ ਜਿਹੜੇ ਤੇਰਾਂ ਤੇਰਾਂ ਸਾਲ ਦੀਆਂ ਲੜਕੀਆਂ ਵਿਆਹਨੀਆਂ ਤੇ ਉਹ ਖੂਨ ਦੀ ਘਾਟ ਦੇ ਕਰਕੇ ਉਹਨਾਂ ਦੇ ਬੱਚੇ ਵੀ ਜਿਹੜੇ ਆ ਉਹ ਕੁਪੋਸ਼ਣ ਦੇ ਸ਼ਿਕਾਰ ਨੇ, ਤੇ ਔਰਤਾਂ ਵੀ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਕੀ ਕਰਨਾ, ਇਹ ਵੀ ਇੱਕ ਸੁਰੱਖਿਆ ਹੈ। ਕਿਸੇ ਦੀ ਜੀਵਨ ਦੇਣਾ, ਕਿਸੇ ਦੀ ਸਿਹਤ ਦੀ ਜਿਹੜੀ ਆ ਸੁਰੱਖਿਆ, ਇਹ ਇੱਕੋ ਹੀ ਗੱਲ ਨਹੀਂ ਹੈ ਕਿ ਇੱਕ ਢੰਗ ਨਾਲ ਹੀ ਆਪਾਂ ਸੁਰੱਖਿਆ ਕਰੀਏ। ਤੇ ਅੱਜ ਦਾ ਦਿਨ ਮੈਂ ਹੋਰ ਵੀ ਦੱਸਾਂ ਕਿ ਸਾਡੇ ਲਈ ਅੱਜ ਬਾਬਾ ਬਕਾਲਾ ਜਿਹੜਾ ਹੈ ਉਹ ਰੱਖੜੀ ਦਾ ਤਿਉਹਾਰ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈ, ਤੇ ਉੱਥੇ ਵੀ ਉਹ ਬੜਾ ਇਤਿਹਾਸਿਕ ਸਥਾਨ ਹੈ ਕਿ ਭਾਵੇਂ ਛੇਵੇਂ ਪਾਤਸ਼ਾਹ ਦੇ ਨਾਲ ਜੁੜੀ ਹੋਈ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ, ਕਿਉਂਕਿ ਜਦੋਂ ਉਹਨਾਂ ਦਾ ਅੰਤਮ ਸਮਾਂ ਆਉਂਦਾ ਤੇ ਅੰਤਮ ਸਮਾਂ ਆਉਣ ਤੇ ਉਹਨਾਂ ਨੇ ਆਪਣੇ ਫਰਜ਼ੰਦ ਨੌਵੇਂ ਪਾਤਸ਼ਾਹ ਤੇਗ ਬਹਾਦਰ ਜੀ ਨੂੰ ਜਿਹੜਾ ਹੁਕਮ ਕੀਤਾ ਕਿ ਜਾ ਉਹ ਬਾਬਾ ਬਕਾਲੇ ਚਲੇ ਜਾਵੇ।
में ही एक ऐसा त्यौहार है जिसको हम पावन रक्षाबंधन के रूप में मनाते हैं। तो आप सभी को इस रक्षाबंधन पर्व के ढेर सारा शुभकामनाएं और हैप्पी राखी। जैसे कि आप सभी को हमें हमारे आदरणीय भ्राता जी बताएं कि हम सभी ब्रह्म कुमारी आश्रम से आए हैं। तो कई लोग इन संस्था को ओम शांति नाम से जानते हैं, है ना, शायद आप सभी भी जानते होंगे कोई, बट ये संस्था का पूरा नाम है प्रजापिता ब्रह्मा कुमारी ईश्वरीय विश्वविद्यालय। और विद्यालय ईश्वरीय विश्वविद्यालय, तो विद्यालय का अर्थ होता है जहाँ पे शिक्षा ज्ञान का मतलब दिया जाए, विद्या दिया जाए। तो ये ब्रह्मा कुमारी संस्था में एक आध्यात्मिक शिक्षा, आध्यात्मिक ज्ञान दिया जाता है। जैसे कि आज हमारे देश में कई ऐसे विद्यालय हैं जहाँ पे भौतिक ज्ञान मिलता है, जहाँ पे हम दुनिया की हिस्ट्री ज्योग्राफी को जानते हैं, बट हमारे ये ब्रह्मा कुमारी संस्था में एक ऐसी आध्यात्मिक ज्ञान दी जाती है, है ना, जिससे हमारे मन की शांति मिलती है। क्योंकि आज संसार में हर मनुष्य को क्या चाहिए? पैसा, धन, दौलत तो सबके पास है, चाहे किसी के पास ज़्यादा है किसी के कम है, लेकिन हर मनुष्य के अंदर क्या नहीं है तो मन की शांति नहीं है, जीवन में सच्चा सुख नहीं है, और हर मानव अभी के समय में असुरक्षित है, है ना। आप सभी तो जानते हैं ना, संसार की हर एक चीज़ को देख रहे हो आप। तो अपना ये ब्रह्मा कुमारी संस्था में, ईश्वरीय विश्वविद्यालय में एक आध्यात्मिक ज्ञान दी जाती है, जिस ज्ञान से हम सभी मानव जानते हैं कि हम कौन हैं, है ना। ये संस्था में हम जानते हैं कि देखो आज हम जब एक दूसरे से अगर हम पूछा जाए या उनका परिचय लिया जाए तो वो अपना भौतिक परिचय देंगे कि मेरा नाम फलाना, मैं फलाने जगह से आया हूँ, जो जिनका एड्रेस है। लेकिन वास्तव में हम सभी को।
ਹੋ ਓਮ ਸ਼ਾਂਤੀ। ਆਪਾਂ ਹੁਣ ਤਿੰਨ ਵਾਰ ਡੀਪ ਬਰੀਥ ਕਰਾਂਗੇ, ਗਹਿਰੇ ਸਾਹ ਲਵਾਂਗੇ ਤਿੰਨ ਵਾਰ, ਇੱਕਦਮ ਗਹਿਰੇ ਸਾਹ ਲਓ, ਹੈ ਨਾ। ਉਹਨਾਂ ਨੂੰ ਆਪਣੀ ਇਸ ਸਭਾ ਦੇ ਵਿੱਚ ਬੁਲਾਵਾਂਗੇ ਕਿ ਉਹ ਸਾਨੂੰ ਆ ਕੇ ਇੱਥੇ ਆਪਣੀ ਸਕਸ਼ਮਤਾ ਪ੍ਰਦਾਨ ਕਰਨ। ਸਾਡੇ ਕੋਲ ਗਿਆਨ ਦੀਆਂ ਗੱਲਾਂ ਬਥੇਰੀਆਂ ਹੈਗੀਆਂ, ਸਮਝਦੇ ਅਸੀਂ ਸਭ ਕੁਛ ਹੈਗੇ ਆ, ਸਾਡੇ ਦਿਮਾਗ ਦੇ ਵਿੱਚ ਹਰ ਚੀਜ਼ ਪਤਾ ਸਾਨੂੰ ਬਈ ਆਹ ਰਾਈਟ ਆ, ਰੋਂਗ ਆ, ਪਰ ਅਸੀਂ ਰਾਈਟ ਚੀਜ਼ ਹੀ ਕਰੀਏ, ਅਸੀਂ ਰੋਂਗ ਨੂੰ ਅਵੋਇਡ ਕਰੀਏ, ਰੋਂਗ ਨੂੰ ਅਸੀਂ ਕ੍ਰੋਸ ਕਰੀਏ। ਇਸ ਦੇ ਵਾਸਤੇ ਸਾਨੂੰ ਪਰਮਾਤਮਾ ਦੀ ਤਾਕਤ ਦੀ ਬੇਹੱਦ ਜ਼ਰੂਰਤ ਹੈ, ਹੈ ਨਾ। ਇਸ ਕਰਕੇ ਤਿੰਨ ਵਾਰ ਗਹਿਰੀਆਂ ਸਾਹ ਲਵਾਂਗੇ ਆਪਾਂ, ਗਹਿਰੇ ਸਾਹ ਲਵਾਂਗੇ ਔਰ ਉਸ ਤੋਂ ਬਾਅਦ ਅਸੀਂ ਪਰਮਾਤਮਾ ਦਾ ਆਵਾਹਨ ਕਰਾਂਗੇ ਕਿ ਹੇ ਪਿਤਾ, ਤੁਸੀਂ ਸਾਡੀ ਸਭਾ ਦੇ ਵਿੱਚ ਆਓ ਤੇ ਸਾਨੂੰ ਆਪਣੀ ਸ਼ਕਤੀ ਪ੍ਰਦਾਨ ਕਰੋ। ਸਭ ਰਕਸ਼ਾ ਬੰਧਨ ਮਨਾਉਣ ਦੇ ਲਈ ਇਕੱਠੇ ਹੋਏ ਆ, ਹੈ ਨਾ। ਰਕਸ਼ਾ ਬੰਧਨ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦਾ ਪਵਿੱਤਰ ਤਿਉਹਾਰ ਹੈਗਾ। ਸਾਰੇ ਤਿਉਹਾਰ ਕੋਈ ਨਾ ਕੋਈ ਸਾਨੂੰ ਸੰਦੇਸ਼ ਦਿੰਦੇ ਆ, ਮੈਸੇਜ ਦਿੰਦੇ ਆ, ਪਰ ਰਕਸ਼ਾ ਬੰਧਨ ਸਾਨੂੰ ਇਹ ਸੰਦੇਸ਼ ਦਿੰਦਾ ਕਿ ਸਾਡੇ ਮਨ ਦੇ ਵਿਚਾਰਾਂ ਦੇ ਵਿੱਚ ਕਿੰਨੀ ਉੱਚ ਕੁਆਲਿਟੀ ਹੋਣੀ ਚਾਹੀਦੀ, ਸਾਡੇ ਵਿਚਾਰ ਕਿੰਨੇ ਉੱਚੀ ਕੁਆਲਿਟੀ ਦੇ ਹੋਣੇ ਚਾਹੀਦੇ ਆ। ਸਾਨੂੰ ਆਪਾਂ ਪਰਮਾਤਮਾ ਨੂੰ ਸਰਵ ਸ਼ਕਤੀਵਾਨ ਵੀ ਕਹਿੰਦੇ ਆ, ਆਪਾਂ ਪਰਮਾਤਮਾ ਨੂੰ ਪਵਿੱਤਰਤਾ ਦਾ ਸਾਗਰ ਵੀ ਕਹਿੰਦੇ ਆ, ਹੈ ਨਾ। ਪਰਮਾਤਮਾ ਕੌਣ ਹੈਗੇ ਨੇ? ਪਵਿੱਤਰਤਾ ਦੇ ਸਾਗਰ, ਸ਼ਾਂਤੀ ਦੇ ਸਾਗਰ, ਗਿਆਨ ਦੇ ਸਾਗਰ। ਇਹ ਕਿਹਦਾ ਪਰਿਚੈ ਦਿੱਤਾ ਜਾ ਰਿਹਾ? ਇਹ ਆਪਣੇ ਪਿਤਾ ਦਾ ਪਰਿਚੈ ਦਿੱਤਾ ਜਾ ਰਿਹਾ। ਆਪਾਂ ਹਰੇਕ ਆਪਣੇ ਆਪਣੇ ਪਿਤਾ ਬਾਰੇ ਜਾਣਦੇ, ਜਿਹੜੇ ਕਿ ਸਾਡੇ ਸਰੀਰ ਦੇ ਜਨਮਦਾਤਾ ਹੈਗੇ ਆ। ਆਪਾਂ ਉਹਨਾਂ ਬਾਰੇ ਜਾਣਦੇ ਆ ਬਈ ਉਹ ਜ਼ਮੀਂਦਾਰ ਹੈਗੇ ਆ, ਜਾਂ ਉਹ ਟੀਚਰ ਹੈਗੇ ਆ, ਜਾਂ ਉਹ ਪ੍ਰਿੰਸੀਪਲ ਹੈਗੇ ਆ, ਜਾਂ ਉਹ ਕੋਈ ਬੜੇ ਬਿਜ਼ਨਸਮੈਨ ਹੈਗੇ ਆ। ਉਹਨਾਂ ਦੀ ਜਾਣਕਾਰੀ ਸਾਡੇ ਕੋਲ ਹੈਗੀ ਆ, ਹੈ ਨਾ। ਪਰ ਆਪਾਂ ਜਿਨ੍ਹਾਂ ਨੂੰ, ਜਿਨ੍ਹਾਂ ਦੇ ਨਾਲ ਆਪਾਂ ਜਨਮਾਂ ਜਨਮਾਂ ਤੋਂ ਜੁੜੇ ਹੋਏ ਆ, ਜਿਨ੍ਹਾਂ ਦੇ ਨਾਲ ਸਾਡੇ ਸੂਖਸ਼ਮ ਰੂਪ ਦੇ ਵਿੱਚ ਵੀ ਜਾਣੇ ਅਣਜਾਣੇ ਵੀ ਜਿਨ੍ਹਾਂ ਦੇ ਨਾਲ ਸਾਡੇ ਸੰਬੰਧ ਜੁੜੇ ਹੋਏ ਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਤੂੰ ਮਾਤ ਪਿਤਾ ਹਮ ਬਾਲਕ ਤੇਰੇ। ਤਾਂ ਆਪਾਂ ਜਰਾ ਕੁ ਸੋਚੀਏ, ਦਿਨ ਦੇ ਵਿੱਚ ਆਪਾਂ ਥੋੜ੍ਹੀ ਕੁ ਦੇਰ ਵੀ ਬੈਠ ਕੇ ਸੋਚੀਏ ਵੀ ਸਾਡੇ ਉਹ ਪਿਤਾ ਕੌਣ ਹੈਗੇ ਆ, ਉਹਨਾਂ ਦੀ ਵਿਰਾਸਤ ਕੀ ਹੈਗੀ ਆ। ਉਹ ਹੈਗੇ ਆ ਗਿਆਨ ਦੇ ਸਾਗਰ, ਉਹ ਹੈਗੇ ਆ ਪਿਆਰ ਦੇ ਸਾਗਰ, ਉਹ ਹੈਗੇ ਆ ਸ਼ਾਂਤੀ ਦੇ ਸਾਗਰ। ਤਾਂ ਇਹ ਸਾਰੀਆਂ ਚੀਜ਼ਾਂ ਕੀ ਸਾਡੇ ਜੀਵਨ ਦੇ ਵਿੱਚ ਹੈਗੀਆਂ?
ਦੇਖਿਆ ਜਾਵੇ ਤਾਂ ਇਹ ਸਾਰੀਆਂ ਚੀਜ਼ਾਂ ਸਾਡੇ ਜੀਵਨ ਵਿੱਚ ਹੈਗੀਆਂ। ਆਪਾਂ ਇਹ ਸਾਰੀਆਂ ਚੀਜ਼ਾਂ ਤੋਂ ਵੰਚਿਤ ਕਿਉਂ ਹੈਗੇ ਆ? ਕਿਉਂਕਿ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਨਹੀਂ ਹੈਗੇ। ਇਸ ਵੇਲੇ ਮਨ ਬੁੱਧੀ ਨਾਲ ਜੁੜੇ ਨਹੀਂ। ਆਪਾਂ ਮਨ ਬੁੱਧੀ ਦੇ ਨਾਲ ਹੋਰ ਹੋਰ ਜਿਹੜੀਆਂ ਚੀਜ਼ਾਂ ਹੈਗੀਆਂ, ਦੁਨਿਆਵੀ ਚੀਜ਼ਾਂ ਜਿਹੜੀਆਂ ਹੈਗੀਆਂ, ਦੁਨਿਆਵੀ ਚੀਜ਼ਾਂ ਦੇ ਨਾਲ ਜੁੜੇ ਹੋਏ ਹੈਗੇ ਆ। ਇਹ ਰੱਖੜੀ ਸਾਨੂੰ ਇਹ
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਰਾਹੋਂ ਵਿਖੇ ਰਠੌਰ ਟਰੈਕਟਰਸ, ਜਿੱਥੇ ਕਿ ਆਪਾਂ ਨੂੰ ਇਸ ਟਰੈਕਟਰ ਜਿਹੜੇ ਅ, ਕਿਸਾਨਾਂ ਦੀ ਸਹੂਲਤ ਵਾਸਤੇ ਨਵੀਂ ਤਕਨੀਕ ਦੇ ਨਾਲ ਬਣਾਏ ਗਏ ਨੇ। ਸੋ ਅੱਜ ਅਸੀਂ ਇਸ ਟਰੈਕਟਰ ਦੇ ਸੰਬੰਧੀ ਅ, ਸ਼੍ਰੀ ਸਿਕੰਦਰ ਸਿੰਘ ਜੀ, ਜੋ ਕਿ ਏਰੀਆ ਮੈਨੇਜਰ ਇਸ ਟਰੈਕਟਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ NawanShahr Sargarmiyan YouTube channel.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਕੰਦਰ ਸਿੰਘ ਹੈ ਔਰ ਮੈਂ ਇਸ ਟਰੈਕਟਰ ਕੰਪਨੀ ਤੋਂ ਹੈਗਾ। ਅੱਜ ਤੁਹਾਨੂੰ ਅਸੀਂ ਆਪਣੇ ਨਵੇਂ ਮਾਡਲ ਡੀ I ਪੈਂਹਠ ਵੀਹ ਸਪੀਡ ਬਾਰੇ ਜਾਣਕਾਰੀ ਦੇਵਾਂਗੇ। ਇਹ ਹੈ ਜੀ ਸਾਡਾ ਥ੍ਰੀ ਸਪੀਡ ਟਰੈਕਟਰ ਜਿਹੜਾ ਸੋਲਾਂ ਪਲੱਸ ਚਾਰ ਦੇ ਵਿੱਚ ਆ ਰਿਹਾ ਜੀ, ਡੀ I ਪੈਂਹਠ ਚੇਤਕ ਦੇ ਨਾਮ ਦੇ ਨਾਲ। ਇਹਦੇ ਵਿੱਚ ਅਸੀਂ ਚਾਰ ਸਿਲੰਡਰ ਇੰਜਨ ਦੇ ਰਹੇ ਹਾਂ। ਚਾਰ ਸਿਲੰਡਰ ਇੰਜਨ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਜਿਹੜਾ ਸਾਡਾ ਬੋਸਟੋਕ ਦੀ ਗੱਲ ਕਰੀਏ ਤਾਂ ਇੱਕ ਸੌ ਪੰਜ ਇੱਕ ਸੌ ਅਠਾਰਾਂ ਦਾ ਸਾਡਾ ਇਹਦੇ ਵਿੱਚ ਬੋਸਟੋਕ ਹੈਗਾ। ਸੀਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਚਾਰ ਹਜ਼ਾਰ ਅਠਾਸੀ ਸੀਸੀ ਦਾ ਸਾਡਾ ਇਹਦੇ ਵਿੱਚ ਇੰਜਨ ਹੈਗਾ, ਪਾਵਰਫੁਲ ਇੰਜਨ ਹੈਗਾ। ਡਬਲ ਐਕਟਿੰਗ ਪਾਵਰ ਸਟੀਅਰਿੰਗ ਦੇ ਰਹੇ ਹਾਂ, ਬੈਲੈਂਸਿੰਗ ਪਾਵਰ ਸਟੀਅਰਿੰਗ ਜਿਹਨੂੰ ਆਪਾਂ ਬੋਲਦੇ ਹੈਗੇ ਹਾਂ। ਉਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਐਕਸਾਈਡ ਦੀ ਬੈਟਰੀ ਔਰ ਵੱਡਾ ਰੈਡੀਏਟਰ, ਤੇਲ 'ਚ ਡੁੱਬੇ ਹੋਏ ਬ੍ਰੇਕ। ਦੇਖਿਆ ਜਾਵੇ ਤਾਂ ਟੋਟਲ ਮਿਲਾ ਕੇ ਫੁੱਲੀ ਲੋਡਡ ਟਰੈਕਟਰ ਸਾਡਾ ਹੈਗਾ। ਇਹਦੇ ਵਿੱਚ ਡਿਜੀਟਲ ਮੀਟਰ ਹੈਗਾ ਸਾਡੇ ਇਹਦੇ ਵਿੱਚ। ਉਸ ਤੋਂ ਇਲਾਵਾ ਜੇ ਅਸੀਂ ਇੱਕ ਐਡਵਾਂਸ ਫੀਚਰ ਦੀ ਗੱਲ ਕਰੀਏ ਤਾਂ ਉਹ ਸਾਡਾ ਹੈਗਾ ਜੀ advance hydraulic system. Advance hydraulic ਇਹਦਾ ਮਤਲਬ ਇਹ ਹੈ ਕਿ ਜਿੰਨੀ ਕੁ ਤੁਸੀਂ ਲਿਫਟ ਦੀ ਐਮ ਐਮ ਦੇ ਵਿੱਚ ਤੋਂ ਯੂਜ਼ ਕਰਨਾ ਚਾਹੁੰਦੇ ਹੋ, ਜਿੱਦਾਂ ਉਹਦਾ ਕੰਮ ਇੱਥੇ ਹੈਗਾ, ਜਿੱਦਾਂ ਕੋਈ ਬਿਜਾਈ ਕਰਦੇ ਹਾਂ ਜਾਂ ਕੋਈ ਆਪਾਂ ਫਸਲ ਵਗੈਰਾ ਬੀਜਦੇ ਹੈਗੇ ਆ, ਤਾਂ ਜਿੰਨੀ ਤੁਹਾਨੂੰ ਲਿਫਟ ਦੀ ਜ਼ਰੂਰਤ ਹੈਗੀ ਹੈ ਤੁਸੀਂ ਓਨਾ ਹੀ ਉਹ ਕੰਟਰੋਲ ਕਰ ਸਕਦੇ ਹੋ। ਇਹਦੇ ਵਿੱਚ ਸਾਡੇ ਦੋ ਸੌ ਪਲੱਸ ਜਿਹੜੇ ਹੈਗੇ ਸਟੈਪ ਹੈਗੇ ਸਾਡੇ ਇਹਦੇ ਵਿੱਚ। ਅਗਰ ਅਸੈਸਰੀ ਦੀ ਗੱਲ ਕਰੀਏ ਤਾਂ ਅਸੀਂ ਛਤਰੀ ਛੱਡ ਕੇ ਬਾਕੀ ਅਸੀਂ ਸਾਰਾ ਜੋ ਵੀ ਹੈਗਾ, ਡਰਾਵਰ ਹੋ ਗਿਆ, ਟੋਪ ਲਿੰਕ ਹੋ ਗਈ, ਅੱਗੇ ਵੇਟ ਹੋ ਗਏ, ਪਿਛਲੇ ਟਾਇਰਾਂ 'ਚ ਵੇਟ ਹੋ ਗਏ, ਅਸੀਂ ਉਹ ਟਰੈਕਟਰ ਦੇ ਨਾਲ ਦੇਖ ਦੇ ਰਹੇ ਹਾਂ। ਤੁਹਾਨੂੰ ਅਸੀਂ ਦਿਖਾ ਵੀ ਸਕਦੇ ਹਾਂ, ਅਸੀਂ ਬੈਕ ਸਾਈਡ ਅਸੀਂ ਵੇਟ ਦੇ ਰਹੇ ਹਾਂ। ਔਰ ਅਗਲੇ ਅਗਲੇ ਵੇਟ ਦੀ ਅਗਲੇ ਵੇਟ ਦੀ ਗੱਲ ਕਰਦੇ ਤਾਂ ਫਰੰਟ ਵੇਟ ਸਾਡਾ ਹੈਗਾ ਬਾਈ ਬਾਈ ਕਿਲੋ ਦੀਆਂ ਸਾਡੀਆਂ ਚਾਰ ਪਲੇਟਾਂ ਹੈਗੀਆਂ ਨੇ। ਟੋਟਲ ਮਿਲਾ ਕੇ ਦੇਖਿਆ ਜਾਏ ਤਾਂ ਇੱਕ ਤਾਂ ਸਾਡਾ ਕੁਇੰਟਲ ਦੇ ਆਸ-ਪਾਸ ਸਾਡਾ ਜਿਹੜਾ ਵੇਟ ਬਣ ਜਾਂਦਾ ਹੈ। ਇਹ ਸਾਡਾ ਟਰੈਕਟਰ ਹੈਗਾ ਜੀ ਸੋਲਾਂ ਪਲੱਸ ਚਾਰ। ਸੋਲਾਂ ਪਲੱਸ ਚਾਰ ਦਾ ਮਤਲਬ ਹੈ ਜਿਹੜਾ ਤੁਸੀਂ ਸੁਪਰ ਸੀਡਰ ਚਲਾਉਣ ਵਾਸਤੇ ਆਪਾਂ ਇੱਕ ਸਪੈਸ਼ਲ ਗੇਅਰ ਲਾਇਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾਉਂਦਾ ਜੀ, ਆ ਜਾਓ। ਅਸੀਂ ਇੱਕ ਗੇਅਰ ਲਾਇਆ ਹੋਇਆ ਟਰੈਕਟਰ ਦੇ ਵਿੱਚ, ਜਦੋਂ ਤੁਸੀਂ ਸੁਪਰ ਸੀਡਰ ਚਲਾਉਣਾ ਤੁਹਾਨੂੰ ਸਲੋ ਸਪੀਡ ਚਾਹੀਦੀ ਹੁੰਦੀ ਉਹਦੇ ਵਿੱਚ, ਤਾਂ ਤੁਸੀਂ ਇਹ ਗੇਅਰ ਨੂੰ ਯੂਜ਼ ਕਰ ਸਕਦੇ ਹੋ ਤੁਸੀਂ। ਸੋਲਾਂ ਪਲੱਸ ਚਾਰ ਸਪੀਡਾਂ ਸਾਡੀਆਂ ਹੈਗੀਆਂ, ਟੋਟਲ ਵੀਹ ਸਪੀਡਾਂ ਦੇ ਨਾਲ। ਠੀਕ ਹੈ ਜੀ। ਬੈਕ ਸਾਈਡ ਦੇਖੋਗੇ ਤੁਸੀਂ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਰਠੌਰ ਟਰੈਕਟਰ ਏਜੰਸੀ ਤੋਂ ਬੋਲਦੇ ਹਾਂ ਸਰ ਅਸੀਂ, ਜੋ ਕਿ ਇਸ ਟਰੈਕਟਰ ਏਜੰਸੀ ਨਵਾਂਸ਼ਹਿਰ ਵਿਖੇ ਖੁੱਲ੍ਹੀ ਹੈ। ਉਸ ਦੀ ਓਪਨਿੰਗ ਵਾਸਤੇ ਅਸੀਂ ਸਰਗਰਮੀ ਚੈਨਲ ਤੋਂ ਅਸੀਂ ਉਹਨਾਂ ਨੂੰ ਇੰਟਰਵਿਊ ਦੇ ਰਹੇ ਹਾਂ ਅਤੇ ਜੋ ਕਿ ਟਰੈਕਟਰ ਸਾਡੇ ਕੋਲ ਸਾਰੇ ਮਾਡਲ ਹਨ, ਚਾਰ ਸੌ ਪੰਜਾਹ, ਤਿੰਨ ਸੌ ਪੰਜਾਹ ਔਰ ਡੀ I ਪੈਂਹਠ, ਜਿਸ ਦੀ ਡਿਲੀਵਰੀ ਕਰਨ ਵਾਸਤੇ ਸਨ ਅਸੀਂ ਕਸਟਮਰ ਅਤੇ ਅਤੇ ਅੱਗੇ ਸਾਰੇ ਜਿੰਨੇ ਵੀ ਆਪਣੇ ਹੈਗੇ ਵਰਕਰ, ਅਸੀਂ ਇਕੱਠੇ ਹੋਏ ਹਾਂ। ਅਤੇ ਜੇ ਵੀ ਕਿਸੇ ਵੀ ਕਸਟਮਰ ਨੇ ਸਾਡੇ ਕੋਲੋਂ ਟਰੈਕਟਰ ਲੈਣਾ ਹੋਵੇ, ਰਾਹੋਂ ਵਿਖੇ ਨੇੜੇ ਕੈਪਟਨ ਪੈਟਰੋਲ ਪੰਪ ਵਿਖੇ ਪਹੁੰਚ ਕਰ ਸਾਡੇ ਨਾਲ ਸੰਪਰਕ ਬਣਾਓ। ਜ਼ਿਮੀਂਦਾਰਾਂ ਦੀ ਜੋ ਵੀ ਜੋ ਵੀ ਉਹਨਾਂ ਦੀ ਮਨ ਦੀ ਇੱਛਾ ਦੇ ਮੁਤਾਬਕ, ਜੋ ਵੀ ਉਹਨਾਂ ਦੀ ਸੋਚ ਮੁਤਾਬਕ ਟਰੈਕਟਰ ਜ਼ਿਮੀਂਦਾਰਾਂ ਵਾਸਤੇ ਕੱਢਿਆ ਹੈ ਕੰਪਨੀ ਨੇ, ਉਹ ਅਸੀਂ ਪੂਰੀ ਸਰਵਿਸ ਔਰ ਟਾਈਮ ਸਿਰ ਉਹਨਾਂ ਦੀ ਡਿਲੀਵਰੀ ਔਰ ਸਰਵਿਸ ਵਗੈਰਾ ਦਾ ਪੂਰਾ ਹੀ ਘਰ ਤੱਕ ਉਹਨਾਂ ਦੀ ਹੀ ਕੰਪਨੀ ਵੱਲੋਂ ਪੂਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਹਦੇ ਲਈ ਤੁਹਾਡੇ ਨਾਲ ਕਿਹੜੇ ਨੰਬਰ ਤੇ ਸੰਪਰਕ ਕਰ ਸਕਦੇ ਆ?
ਇਹਦੇ ਵਿੱਚ ਜੀ ਬੈਂਕ ਦੀ ਪਰਸਨੈਲਿਟੀ ਵੀ ਇੱਕ ਹੈ ਸਾਡੇ ਕੋਲ, ਉਹ ਹੈਗੀ ਜੀ ਇੱਕ ਟਰੈਕਟਰ ਨਾਲ ਤਿੰਨ ਐਪਲੀਮੈਂਟਸ। ਉਹ ਅਸੀਂ ਬੈਂਕ, ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਦਿੰਦੇ ਹਾਂ ਜੀ। ਉਹ ਸਭ ਤੋਂ ਹੀ ਇੱਕ ਬਹੁਤ ਵੱਡਾ ਫਾਇਦਾ ਹੈ ਜ਼ਿਮੀਂਦਾਰਾਂ ਵਾਸਤੇ ਕਿ ਜਿਹੜੇ ਪ ਜਿਹੜੇ ਪ੍ਰਾਈਵੇਟ ਅਦਾਰੇ ਹਨ ਅਤੇ ਉਹਨਾਂ ਤੋਂ ਜਿਹੜੀ ਕਿਸ਼ਤ ਦਾ ਅੱਧ ਤੋਂ ਅੱਧ ਫਰਕ ਪੈਂਦਾ ਹੈ। ਇਸ ਕਰਕੇ ਸਾਡੇ ਨਾਲ ਸੰਪਰਕ ਕਰੋ। ਅਸੀਂ ਉਹਨਾਂ ਦੇ ਇੱਕ ਆਧਾਰ ਕਾਰਡ ਔਰ ਪੈਨ ਕਾਰਡ ਔਰ ਲੀਜ਼ ਐਗਰੀਮੈਂਟ ਨਾਲ ਲਗਾ ਕੇ ਉਹ ਬੈਂਕ ਦੇ ਵਿੱਚੋਂ ਅਸੀਂ ਸਰਕਾਰੀ ਬੈਂਕਾਂ ਤੋਂ ਸਹੂਲਤਾਂ ਦਵਾਉਂਦੇ ਹਾਂ, ਤੋ ਤਾਂ ਜੋ ਜ਼ਿਮੀਂਦਾਰਾਂ ਨੂੰ ਜੋ ਆਉਣ ਵਾਲੇ ਸਮੇਂ ਵਿੱਚ ਪਰੇਸ਼ਾਨੀਆਂ ਹੋਈਆਂ ਸਨ ਕਿਸੇ ਵੀ ਪ੍ਰਾਈਵੇਟ ਅਦਾਰਿਆਂ 'ਚੋਂ, ਉਹ ਹੁਣ ਨਹੀਂ ਹੋਣਗੀਆਂ। ਰਠੌਰ ਟਰੈਕਟਰ ਏਜੰਸੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੈ। ਨੰਬਰ ਜੋ ਵੀ ਹੈਗੇ ਸਾਡੇ ਅਠਾਨਵੇਂ ਪੰਜ ਸੌ ਉਣਾਹਠ ਸੈਂਤੀ ਪੰਜ ਸੌ ਤਿੰਨ, ਅਠਾਨਵੇਂ ਸੱਤ ਸੌ ਚੌਂਹਠ ਤੇਈ ਇੱਕ ਸੌ ਅੱਠ। ਇਹ ਨੰਬਰਾਂ 'ਤੇ ਤੁਸੀਂ ਕਿਸੇ ਵੇਲੇ ਵੀ ਰਾਹੋਂ ਵਿਖੇ ਆਣ ਕੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਸ਼੍ਰੀ ਸੁਖਜੀਤ ਸਿੰਘ ਗਰਚਾ ਜੀ ਅ, ਸਾਡੇ ਨਾਲ ਜੁੜੇ ਨੇ, ਜਿਹੜੇ ਕਿ ਅੱਜ ਨਵਾਂ ਜਿਹੜਾ ਇਹ ਇਸ ਟਰੈਕਟਰ ਲੈਣ ਲਈ ਆਏ ਨੇ। ਅ, ਰਠੌਰ ਟਰੈਕਟਰਸ ਨਵਾਂਸ਼ਹਿਰ ਰੋਡ ਰਾਹੋਂ ਤੋਂ ਨਵਾਂ ਟਰੈਕਟਰ ਖਰੀਦਣ ਆਏ ਨੇ। ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਭਾਜੀ, ਤੁਸੀਂ ਨਵਾਂ ਟਰੈਕਟਰ ਖਰੀਦਿਆ। ਇਹ ਸਾਨੂੰ ਇਹ ਦੱਸੋ ਕਿ ਤੁਸੀਂ ਜਿਹੜਾ ਇਹ ਨਵਾਂ ਟਰੈਕਟਰ ਅੱਜ ਖਰੀਦ ਰਹੇ ਆ, ਇਹਦੀਆਂ ਕੀ ਖਾਸੀਅਤ ਦੇਖ ਕੇ ਤੁਸੀਂ ਅੱਜ ਖਰੀਦਿਆ ਜੀ?
ਮੇਰੇ ਫਰੈਂਡਾਂ ਕੋਲ ਤਾਂ, ਮੇਰੇ ਰਿਸ਼ਤੇਦਾਰਾਂ ਕੋਲ ਵੀ ਚੱਲਦੇ ਆ ਸਾਡੇ ਪੰਜ ਸੱਤ ਟਰੈਕਟਰ ਜੀ ਸਾਡੇ ਕੋਲ। ਇਹਦੇ ਤੇਲ ਖਰਚਾ ਵੀ ਘੱਟ ਆ, ਖਿਚਾਈ ਨੂੰ ਵੀ ਸਹੀ ਆ, ਸਾਰੇ ਕੰਮ ਲਈ, ਮਤਲਬ ਸਾਰੇ ਵਾਸਤੇ ਬੈਟਰ ਆ।
ਮਤਲਬ ਤੁਸੀਂ ਪਹਿਲਾਂ ਦੇਖਿਆ, ਤੁਹਾਡੇ ਰਿਸ਼ਤੇਦਾਰਾਂ ਨੇ ਵੀ ਸਾਰਿਆਂ ਨੇ ਟਰੈਕਟਰ ਨੂੰ ਖਰੀਦਿਆ, ਤਾਂ ਤੁਸੀਂ ਇਹ ਦੇਖ ਕੇ ਵੀ ਇਹਦੀ ਖਾਸੀਅਤ?
ਹਾਂਜੀ। ਹਾਂਜੀ। ਹਾਂਜੀ, ਇਹਦੀ ਖਾਸੀਅਤ ਖਿਚਾਈ ਨੂੰ ਵਧੀਆ ਆ। ਸਾਨੂੰ ਕਿਤਾ ਸਾਡੇ ਖੇਤੀਬਾੜੀ ਦੇ ਵਿੱਚ ਖਿਚਾਈ ਦਾ ਹੀ ਕੰਮ ਹੈ ਜ਼ਿਆਦਾ। ਸੁਪਰ ਸੀਡਰ ਚਲਾਉਣਾ, ਤਵੀਆਂ, ਟਰਾਲੀ, ਗੰਨੇ ਦੀ ਲਿਜਾਣੀ ਖੰਨਾ, ਨਵਾਂਸ਼ਹਿਰ ਮਿੱਲ 'ਤੇ, ਫਗਵਾੜਾ। ਇਸ ਕਰਕੇ ਸਾਨੂੰ ਇਹ ਤੇਲ ਦਾ ਖਰਚਾ ਵੀ ਇਹਦਾ ਘੱਟ ਆ ਜੀ। ਹਾਂਜੀ, ਇਹ ਟਰੈਕਟਰ ਵੀ ਥ੍ਰੀ ਸਪੀਡ ਆ ਅਤੇ ਇਹਦੇ ਨਾਲ ਦੇ ਥ੍ਰੀ ਸਪੀਡ ਹੋਰ ਵੀ ਟਰੈਕਟਰ ਇਹਨਾਂ ਕੋਲ ਆਉਣਗੇ। ਮਤਲਬ ਹੋਰ ਵੀ ਕਿਸਾਨ ਭਰਾ ਸਾਡੇ ਰਠੌਰ ਭਾਜੀ ਉਹਨਾਂ ਨਾਲ ਜ਼ਰੂਰ ਮਿਲਣ ਵਰਤਣ, ਇਹਨਾਂ ਦਾ ਕੰਮ ਚੱਲੂਗਾ ਭਰਾਵਾਂ ਦੇ ਸਿਰ 'ਤੇ ਆ, ਕਿਸਾਨ ਭਰਾਵਾਂ ਦੇ ਸਿਰ 'ਤੇ ਜੀ। ਹਾਂਜੀ।
ਇੱਕ ਇਹਨਾਂ ਦੇ ਲੋਨ ਦੀ ਸਬਸਿਡੀ ਅਸੀਂ ਜਿਹੜੀ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਕਰਿਓ। ਇਹਦੇ ਵਿੱਚ ਜੀ ਅਸੀਂ ਕਸਟਮਰ ਔਰ ਜ਼ਿਮੀਂਦਾਰਾਂ ਵਾਸਤੇ ਨਾ ਜਿਹੜਾ ਬੈਂਕਾਂ ਤੋਂ ਜਿਹੜਾ ਲੋਨ ਹੈਗਾ, ਉਹ ਅਸੀਂ ਸਰਕਾਰੀ ਬੈਂਕ ਤੋਂ ਕਰਾਉਂਦੇ ਹਾਂ ਜੀ। ਉਹ ਇਹਨਾਂ ਦੇ ਜ਼ਿਮੀਂਦਾਰਾਂ ਜਾਂ ਕਿ ਭਰਾਵਾਂ ਵਾਸਤੇ ਬਹੁਤ ਹੀ ਇੱਕ ਫਾਇਦੇਮੰਦ ਹੈ, ਕਿਉਂਕਿ ਜੋ ਪ੍ਰਾਈਵੇਟ ਅਦਾਰਿਆਂ ਤੋਂ ਜਿਹੜਾ ਇੰਨਾ ਇੰਨਾ ਵਿਆਜ ਭਰਦੇ ਹਨ, ਉਹ ਮੇਰੇ ਕੋਲ ਰਠੌਰ ਟਰੈਕਟਰ ਏਜੰਸੀ ਦੇ ਨਾਲ ਸੰਪਰਕ ਕਰਕੇ ਉਹ ਮੇਰੇ ਕੋਲ ਮੌਕੇ ਦਾ ਫਾਇਦਾ ਲੈ ਸਕਦੇ ਹਨ। ਇੱਕ ਟਰੈਕਟਰ ਦੇ ਨਾਲ ਤਿੰਨ ਇੰਪਲੀਮੈਂਟਾਂ ਦੇ ਲੋਨ ਸਰਕਾਰੀ ਬੈਂਕਾਂ ਤੋਂ ਅਸੀਂ ਕਰਦੇ ਹਾਂ ਔਰ ਜ਼ਿਮੀਂਦਾਰਾਂ ਵਾਸਤੇ ਬਹੁਤ, ਉਹਨਾਂ ਵਾਸਤੇ ਵੀ ਬਹੁਤ ਫਾਇਦੇ ਵਾਲੀ ਗੱਲ ਹੈ। ਠੀਕ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।